ਫਰੈਂਡਸ, ਸਤਿ ਸ਼੍ਰੀ ਅਕਾਲ। ਕਿਵੇਂ ਸਾਰੇ? ਉਮੀਦ ਕਰਦੇ ਠੀਕ ਹੋਣੇ ਆ, ਕਿਉਂਕਿ ਕੱਲ੍ਹ ਹੈਗੀ ਆ ਸ਼ਿਵਰਾਤਰੀ ਤੇ ਸ਼ਿਵਰਾਤਰੀ ਦੀ ਛੁੱਟੀ ਹੈ ਤੇ ਛੁੱਟੀ ਤੇ ਸਵੇਰੇ ਉਠਾਂਗੇ, ਮੰਦਰ ਜਾਵਾਂਗੇ, ਪ੍ਰਣਾਮ ਕਰਾਂਗੇ ਭੋਲੇਨਾਥ ਨੂੰ। ਕੱਲ੍ਹ ਥੋੜ੍ਹਾ ਆਰਾਮ ਨਾਲ ਉੱਠ ਆਵਾਂਗੇ। ਕੰਮ ਕਾਰ ਕਰੋ, ਚਲੋ ਘਰ ਦਾ ਕੰਮ ਕਾਰ ਵੀ ਹੁੰਦਾ ਹੈ ਜ਼ਰੂਰੀ ਤੇ ਉਹ ਵੀ ਕਰਨੇ ਆ। ਤੇ ਵੈਸੇ ਕੱਲ੍ਹ ਕੋਈ ਮੈਂ ਬਾਹਰ ਨਹੀਂ ਜਾਣ ਲੱਗੀ, ਪੈਂਡਿੰਗ ਕੰਮ ਘੱਟ ਹੀ ਕਰਾਂਗੀ, ਹੈ ਨਾ। ਕਈ ਵਾਰੀ ਥੋੜ੍ਹੀ ਤਬੀਅਤ ਬਹੁਤ ਖਰਾਬ ਹੈ, ਐਸਿਡ ਬਹੁਤ ਬਣ ਗਿਆ ਸੀਗਾ, ਇਸ ਕਰਕੇ ਚਲੋ ਭਗਵਾਨ ਤੋਂ ਵੀ ਮੰਗਣਾ ਜ਼ਰੂਰੀ ਹੈ। ਇੱਕ ਦਿਨ ਮੈਂ ਸੋਚਿਆ, ਮੈਂ ਕਿਹਾ ਭਗਵਾਨ ਨੂੰ ਕਹਾਂਗੇ ਸਾਡੀ ਰੀਲ ਵਾਇਰਲ ਕਰ ਦੇ। ਫਿਰ ਮੈਂ ਕਿਹਾ ਭਗਵਾਨ ਵੀ ਅੱਗੋਂ ਕਹਿਣ ਕਿ बच्चा, ये रील क्या होती है जी, पहले ज़माने में क्या मांगते थे, अब क्या मांगने लगे हो, कि कौन सी रील, ये क्या ਸਿਸਟਮ ਬਣਾ ਰੱਖਾ। ਨਹੀਂ, ਉਹੀ ਮੰਗਾਂਗੇ ਪੁਰਾਣੇ ਵਾਲਾ, ਭਗਵਾਨ ਜੀ ਸੁੱਖ ਸਮਰਿੱਧੀ ਦਿਓ, ਵੈਸੇ ਰੀਲ ਵੀ ਵਾਇਰਲ ਕਰ ਦਿਓ। ਠੀਕ ਹੈ ਕਿ ਨਹੀਂ? ਹਰ ਇੱਕ ਬੰਦਾ ਕੁਛ ਨਾ ਕੁਛ ਮੰਗਦਾ ਭਗਵਾਨ ਤੋਂ ਤੇ ਕਦੀ ਕਦੀ ਨਾ ਹਾਸਾ ਵੀ ਆਉਂਦਾ। ਅੱਜ ਕੱਲ੍ਹ ਲੋਕਾਂ ਦੇ ਮੰਗਣ ਦਾ ਢੰਗ ਵੀ ਹਰ ਗੋਡ ਤੋਂ ਇਹ ਹੁਣ, ਭਗਵਾਨ ਜੀ ਮੇਰੀ ਰੀਲ ਵਾਇਰਲ ਹੋ ਜੇ, ਭਗਵਾਨ ਜੀ ਮੇਰੇ ਮਤਲਬ ਇੰਨੇ ਫੋਲੋਅਰ ਹੋ ਜਾਣ, ਮੈਂ ਇੱਦਾਂ ਹੋ ਜਾਂ, ਉੱਦਾਂ ਹੋ ਜਾਂ। ਜਿਹੜੇ ਰੀਲਾਂ ਬਣਾਉਂਦੇ ਮਤਲਬ ਉਹ ਤੇ ਇਹ ਮੰਗਦੇ, ਜਿਹੜੇ ਬਾਕੀ ਦੇ ਆ, ਕੋਈ ਕਹਿੰਦਾ ਮੈਂ ਬਾਹਰ ਚੱਲ ਜਾਵਾਂ, ਕੋਈ ਕਹਿੰਦਾ ਮੈਂ ਇੱਦਾਂ, ਮਤਲਬ ਟਰੈਂਡਿੰਗ ਹੈ, ਜਿਹੜੀ ਚੀਜ਼ ਚੱਲਦੀ ਹੁੰਦੀ ਹੈ ਉਹ ਬਦਲਦੀ ਰਹਿੰਦੀ ਹੈ ਟਾਈਮ ਦੇ ਅਨੁਸਾਰ। ਹਰ ਇੱਕ ਜਿਹੜੇ ਗੋਡ ਤੋਂ ਮੰਗਣ ਦਾ ਢੰਗ, ਵੇ ਆਫ ਜਿਹੜਾ ਸਾਡਾ ਪੂਜਾ ਪਾਠ ਦੀ ਟੈਕਨੀਕ, ਹਰ ਚੀਜ਼ ਚੇਂਜ ਹੁੰਦੀ ਹੈ। ਜਿੱਦਾਂ ਸਮਾਂ ਬਦਲਦਾ ਜਾਂਦਾ, ਉਵੇਂ ਉਵੇਂ ਅਕੋਰਡਿੰਗ ਟੂ ਹਰ ਚੀਜ਼ ਹੁੰਦੀ ਰਹਿੰਦੀ ਹੈ। ਪਹਿਲਾਂ ਦੇਖੋ ਕਦੀ ਜਲ ਹੁੰਦਾ ਸੀਗਾ ਪਵਿੱਤਰ, ਜਲ ਲੈ ਕੇ ਆਉਣਾ ਨਦੀਆਂ ਪਹਾੜਾਂ ਤੋਂ। ਹੁਣ ਦੇਖੋ ਮੰਦਰ ਗੁਰਦੁਆਰੇ ਕਿਤੇ ਵੀ ਜਾਓ, ਉੱਥੇ ਟੈਪ ਲੱਗੇ ਆ, ਉੱਥੋਂ ਪਾਣੀ ਲਓ, ਜਲ ਲਓ ਅਤੇ ਚਲੋ ਜੀ ਪੂਜਾ ਪਾਠ ਕਰੋ, ਹੈ ਨਾ। ਕੋਈ ਪਹਿਲੇ ਵਾਲੀਆਂ ਚੀਜ਼ਾਂ ਨਹੀਂ ਰਹਿ ਗਈਆਂ ਹੁਣ। ਸਮੇਂ ਦੇ ਅਨੁਸਾਰ ਨਾ ਪੂਜਾ ਪਾਠ, ਹਰ ਚੀਜ਼ ਦੇ ਢੰਗ ਹੀ ਬਦਲ ਗਏ ਹਨ। ਜਿੱਦਾਂ ਅਸੀਂ ਭਗਵਾਨ ਦੀ ਪੂਜਾ ਕਰਦੇ, ਪਹਿਲੇ ਜ਼ਮਾਨੇ ਦੇ ਵਿੱਚ ਕੀ ਹੁੰਦਾ ਸੀਗਾ ਕਿ ਇੱਕ ਸਿੰਪਲ ਚੀਜ਼ਾਂ ਮੰਗੀਆਂ ਜਾਂਦੀਆਂ ਮੰਦਰ ਜਾਂ ਗੁਰਦੁਆਰੇ, ਕਿਤੇ ਵੀ, ਮਸਜਿਦ, ਕਿਤੇ ਚਰਚ, ਕਿਤੇ ਵੀ ਜੋ ਕੋਈ ਜਾਂਦਾ ਸੀ, ਆਪਣੇ ਅਕੋਰਡਿੰਗ ਪੂਜਾ ਕੀਤੀ ਜਾਂਦੀ ਸੀ। ਅੱਜ ਦੇਖੋ ਬੰਦਾ ਮਾਣ ਨਾਲ ਕਹਿੰਦਾ ਸੀ ਮੈਂ ਇੱਥੇ ਸਰੋਵਰ 'ਤੇ ਚੱਲਾਂ, ਜਿਵੇਂ ਹੁਣ ਕੁੰਭ ਨਹਾ ਰਿਹਾ ਅਸੀਂ, ਕੁੰਭ ਸਾਡੇ ਦੇਸ਼ ਦੇ ਵਿੱਚ ਇੱਕ ਇੰਨਾ ਵੀ ਹਰ ਟੋਕ ਆਪਾਂ ਕਹਿੰਦੇ ਇੱਕ ਕੁੰਭ ਦਾ ਮੇਲਾ ਆ, ਜਾਂ ਜਿਹਦੇ ਨਾਲ ਇੱਕ ਟੋਕ ਦੇ ਵਿੱਚ ਸ਼ਾਮਲ ਹੁੰਦਾ ਸੀ। ਅੱਜ ਅਸੀਂ ਡਿਜੀਟਲ ਹੋ ਗਿਆ ਅਤੇ ਅਸੀਂ ਦੇਖ ਵੀ ਰਹੇ ਹਾਂ, ਪਰ ਜਿੱਦਾਂ ਵੀਡੀਓਜ਼ ਵਾਇਰਲ ਹੋ ਰਹੀਆਂ, ਲੇਡੀਜ਼ ਦੇ ਨਹਾ ਰਹੀਆਂ, ਤਾਂ ਇੱਦਾਂ ਵੀ ਬਹੁਤ ਬੁਰਾ ਲੱਗਿਆ। ਅਤੇ ਮੈਂ ਕਈ ਵਾਰੀ ਸੋਚਦੀ ਹਾਂ ਕਿ ਇਹ ਜ਼ਰੂਰੀ ਨਹੀਂ ਹੈ ਕਿ ਕੁੰਭ ਦੇ ਮੇਲੇ 'ਤੇ ਹੋਈਆਂ, ਜਿੱਦਾਂ ਅਸੀਂ ਸਰੋਵਰ 'ਤੇ ਜਾ ਕੇ ਵੀ ਇਸ਼ਨਾਨ ਕਰਦੇ ਹਾਂ ਕਿਸੇ ਲਈ, ਕਿਉਂਕਿ ਰੀਲਾਂ ਦਾ ਜ਼ਮਾਨਾ, ਹਰ ਕੋਈ ਰੀਲਾਂ ਪਾਉਂਦੀ ਹੈ। ਅਤੇ ਮੈਂ ਇੱਕ ਦਿਨ ਮੈਂ ਆਪਣੇ ਆਪ ਹੀ ਮਨ 'ਚ ਸੋਚਿਆ, ਮੈਂ ਕਿਹਾ ਜੇ ਬੰਦਾ ਇਸ਼ਨਾਨ ਇੱਦਾਂ ਕਰਦਾ ਅਤੇ ਚੇਂਜ ਵਗੈਰਾ ਕਰਨ ਲੱਗਿਆ ਅਤੇ ਕਿਸੇ ਦਾ ਕੋਈ ਪਤਾ ਥੋੜ੍ਹੀ ਹੁੰਦਾ ਕਿਸੇ ਦੇ ਦਿਲ ਦਾ ਵੀ, ਕੋਈ ਤੁਹਾਨੂੰ ਵਾਇਰਲ ਹੀ ਕਰ ਦੇ ਵੀ ਇੱਦਾਂ ਵੀਡੀਓ ਬਣਾ ਲਈ, ਹੈ ਨਾ।
ਅਤੇ ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ, ਭਾਵੇਂ ਲੇਡੀਜ਼ ਹੀ ਆ, ਪਰ ਜਦੋਂ ਲੇਡੀਜ਼ ਵੀ ਰੀਲ ਬਣਾਉਂਦੀਆਂ ਤਾਂ ਕੋਈ ਵੀ ਹੋ ਸਕਦਾ, ਐਨੀਬੋਡੀ, ਹੈ ਨਾ। ਅਤੇ ਦੇਖ ਲਓ, ਹਰ ਜਗ੍ਹਾ 'ਤੇ ਫਿਰ ਫੋਨ ਕੈਮਰੇ ਦੀ ਜਿਹੜੀ ਆ ਉਹ ਰੋਕ ਤਾਂ ਲੱਗੇਗੀ। ਪਰ ਸਮਾਂ ਬਦਲਦਾ ਜਾਂਦਾ, ਕੁਛ ਇੱਕ ਚੀਜ਼ਾਂ ਚੰਗੀਆਂ ਵੀ ਹੁੰਦੀਆਂ, ਉਹਨਾਂ ਦੇ ਲਾਭ ਵੀ ਹੁੰਦੇ ਆ ਅਤੇ ਉਹਨਾਂ ਦੀਆਂ ਹਾਨੀ ਵੀ ਹੋ ਜਾਂਦੀ ਹੈ। ਅਤੇ ਚਲੋ ਇਹ ਸਾਰੀਆਂ ਚੀਜ਼ਾਂ ਤਾਂ ਅਲੱਗ ਇੱਕ ਟੈਕਨੋਲੋਜੀ ਆ ਅਤੇ ਉਹਦੇ ਲਾਭ ਅਤੇ ਹਾਨੀਆਂ ਆਪਾਂ ਪੜ੍ਹਦੇ ਹੀ ਹੁੰਦੇ ਹਾਂ। ਹਰ ਚੀਜ਼ ਦੇ ਹੁੰਦੇ ਆ, ਮਤਲਬ ਮੈਰਿਟ ਡੀਮੈਰਿਟ ਤਾਂ ਹਰ ਇੱਕ ਚੀਜ਼ ਦੇ ਹੁੰਦੇ ਹੀ ਆ। ਅਤੇ ਬਾਕੀ ਸਵੇਰੇ ਸਾਰਿਆਂ ਨੂੰ ਸ਼ਿਵਰਾਤਰੀ ਦੀਆਂ ਬਹੁਤ ਮੁਬਾਰਕਾਂ।